ਗੁਰੂ ਜੀ ਦੀ ਸਾਜੀ ਬਾਜੀ ਸਾਧ ਸੰਗਤ ਜੀਓ, ਆਪ ਪਿਆਰ ਸੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੇ ਬਹੁਤ ਕੁਝ ਸੁਣਿਆ ਸੰਤ ਬਾਬਾ ਮਾਨ ਸਿੰਘ ਬਾਰੇ, ਅੱਜ ਵੀ ਵੀਹ ਸਾਲਾਂ ਤੋਂ, ਤੀਹ ਸਾਲਾਂ ਤੋਂ ਆਪਾਂ ਸੁਣਦੇ ਆ ਰਹੇ ਹਾਂ। ਉਹਨਾਂ ਦੀ ਮਹਿਮਾ ਬੰਦਾ ਬਿਆਨ ਕਰ ਨਹੀਂ ਸਕਦਾ। ਉਹਨੇ ਬਾਬਾ ਲਾਲ ਸਿੰਘ ਦੀ ਗੱਲ ਸੁਣਾ ਰਹੇ ਸੀ ਕਿ ਉਹਨਾਂ ਦਾ ਘਾਟਾ ਪੂਰਾ ਨਹੀਂ ਹੋ ਸਕਦਾ, ਇਹਦੇ ਕੋਈ ਸ਼ੱਕ ਵਾਲੀ ਗੱਲ ਨਹੀਂ। ਇਹ ਤਾਂ ਆਪਾਂ ਹੁਣ ਮਨ ਧਰੌਂਸਲੀ ਬੰਨੇ ਕਿ ਮਹਾਂਪੁਰਖ ਦੇ ਗਏ ਨਹੀਂ, ਪਰ ਜਿੰਨੇ ਚੱਕਰ ਆਪਾਂ ਮੌਜੂਦਾ ਮਹਾਂਪੁਰਖਾਂ ਨਾਲ ਬਚਨਦਾਸ ਕਰ ਲੈਂਦੇ, ਉਹ ਕਿੱਥੋਂ ਹੋਣਗੀਆਂ, ਉਹ ਗੱਲਾਂ ਕਿੱਥੋਂ ਮਿਲਣੀਆਂ ਨੇ? ਆਓ ਇੱਕ ਦਾਸ ਮਿਸਾਲ ਦੇ ਕੇ ਸਮਾਪਤੀ ਕਰਦਾ ਹੈ। ਜਦੋਂ ਵਾਲੇ ਬਾਬਾ ਜੀ ਨਵੇਂ ਨਵੇਂ ਆਏ ਸਨ ਅਠੱਤਰ ਤੋਂ ਸਾਡੇ ਇਲਾਕੇ ਜਾਣਾ ਸ਼ੁਰੂ ਕੀਤਾ ਉਹਨਾਂ। ਜੋ ਪਹਿਲੀ ਵਾਰੀ ਜੀਪ ਲਈ ਨਾ, ਤੇ ਸਾਡੇ ਪਿਤਾ ਜੀ ਨੂੰ ਕਹਿੰਦੇ ਨੇ ਗਿਆਨੀ ਜਗਤ ਸਿੰਘ ਜੀ, ਕਹਿੰਦੇ ਚੱਲ ਗਿਆਨੀ ਤੈਨੂੰ ਆਪਣਾ ਕਾਲਜ ਦਿਖਾਵਾਂ, ਮੋਦੀ ਕਾਲਜ ਪਟਿਆਲੇ। ਤੇ ਮੈਨੂੰ ਲੈ ਕੇ ਨਾਲ ਆਈ ਕਹਾ ਚਲੋ ਸ਼ੁਕਰ ਇਸੇ ਬਹਾਨੇ ਨਾਲ ਕਾਲਜ ਵੇਖ ਲਾਂ। ਉਹ ਕਾਲਜ ਦੇਖਿਆ, ਉਹ ਲਾਗੇ ਮੜੀਆਂ ਦੇਖੀਆਂ ਜਿੱਥੇ ਬਾਬਾ ਜੀ ਵਾਧੂ ਸਮਾਂ ਉੱਤੇ ਬਹਿ ਕੇ ਚੌਂਕੜਾ ਮਾਰਦੇ ਨੇ। ਉਸ ਤੋਂ ਬਾਅਦ ਬਾਬਾ ਜੀ ਕਹਿੰਦੇ ਚਲੋ ਤੁਹਾਨੂੰ ਕੁਰੂਕਸ਼ੇਤਰ ਦੀ ਧਰਤੀ ਲੈ ਚੱਲੀਏ ਜਿੱਥੇ ਮਹਾਂਭਾਰਤ ਦਾ ਜੰਗ ਹੋਇਆ। ਉੱਥੇ ਛੇਵੇਂ ਪਾਤਸ਼ਾਹ ਦਾ ਗੁਰਦੁਆਰਾ ਸੀ। ਆਹ ਗੱਲ ਕਹਿ ਕੇ ਸਮਾਪਤੀ ਕਰ, ਬਹੁਤ ਟਾਈਮ ਹੋ ਗਿਆ ਆਪਾਂ ਨੂੰ ਬੈਠੇ ਨੂੰ। ਤਾਂ ਮੈਂ ਕਿਹਾ ਬਾਬਾ ਜੀ ਮੱਥਾ ਟੇਕ ਆਈਏ, ਭੋਗ ਪੈਂਦਾ ਪਿਆ। ਕਹਿੰਦੇ ਟੇਕ ਦਿਓ। ਮੈਂ ਕਿਹਾ ਤੁਸੀਂ ਨਹੀਂ ਜਾਣਾ ਜੀ? ਕਹਿੰਦੇ ਨਹੀਂ, ਅਸੀਂ ਇੱਥੇ ਬੈਠੇ ਆ। ਦੇਖੋ ਬਾਬਾ ਜੀ ਦੇ ਨਾਲ ਗੁਰਬਾਣੀ ਨਾਲ ਕਿੰਨਾ ਕਨੈਕਟ ਸੀਗਾ ਉਹਨਾਂ ਦਾ। ਤੇ ਭੋਗ ਪੈਂਦਾ ਪਿਆ ਸੀ, ਵਾਰਾਂ ਦੇ ਵਧੀਆ ਬਾਣੀ ਚੱਲ ਰਹੀ ਸੀ, ਦਾਸ ਨੂੰ ਯਾਦ ਹੈ। ਇਹ ਮੱਥਾ ਟੇਕ ਕੇ ਆ ਗਏ ਨਾ, ਤੇ ਬਾਬਾ ਜੀ ਕਹਿੰਦੇ ਜੀ ਸੋ ਟੇਕ ਗਿਆ ਮੱਥਾ? ਮੈਂ ਕਿਹਾ ਹਾਂਜੀ। ਆਂਦੇ ਬਾਣੀ ਕੀ ਸੁਣੀ ਉਸ ਸਮੇਂ? ਮੈਂ ਕਿਹਾ ਜੀ ਬਾਣੀ ਤਾਂ ਕੋਈ ਨਹੀਂ ਸੁਣੀ। ਫਿਰ ਕਹਿੰਦੇ ਫਿਰ ਤੂੰ ਸੁਣਿਆ ਕੀ? ਜਪਜੀ ਸਾਹਿਬ ਚ ਬਾਬੇ ਨੇ ਪੰਕਤੀ ਪੜ੍ਹੀ, ਸੁਣਿਆ ਸਤ ਸੰਤੋਖ ਗਿਆਨ, ਸੁਣਿਆ ਅੜਸਠ ਕਾ ਇਸ਼ਨਾਨ, ਸੁਣਿਆ ਪੜ ਪੜ ਪਾਵੇ ਮਾਨ, ਸੁਣਨਾ ਹੀ ਮੱਥਾ ਟੇਕਣਾ। ਉਹ ਸਾਨੂੰ ਤਾਂ ਪੰਕਤੀ ਨਹੀਂ ਯਾਦ, ਬਾਬਾ ਜੀ ਬਾਹਰ ਜੀਪ 'ਚ ਬੈਠੇ ਪੰਕਤੀ ਸੁਣਾਈ। ਆਪ ਕਹਿ ਕੇ ਸਮਾਪਤੀ ਕਰਾਂ। ਬਾਬਾ ਜੀ ਕਹਿੰਦੇ ਨੇ ਪੋਸਟ ਵਿੱਚ ਮੱਥਾ ਤੁਸੀਂ ਟੇਕਦੇ ਪਏ ਸੀ ਨਾ, ਤੇ ਵਾਰਾਂ ਦੇ ਵਧੀਕ 'ਚ ਬਾਣੀ ਚੱਲ ਰਹੀ ਸੀ। ਕਿੰਨੇ ਸਾਲ ਹੋ ਗਏ ਨੇ, ਉਸ ਤੋਂ ਬਾਅਦ ਇਹ ਅਨਪੜ੍ਹ ਵੀ ਕੀਤੇ, ਪਰ ਉਹ ਪੰਕਤੀ ਯਾਦ ਨਹੀਂ ਰਹੀਆਂ, ਪਰ ਉਹ ਯਾਦ ਰਹੀਆਂ ਜਿਹੜੀ ਬਾਬਾ ਮਾਨ ਸਿੰਘ ਨੇ ਆਪ ਸੁਣਾਈਆਂ। ਬਾਬਾ ਜੀ ਨੇ ਪੰਕਤੀ ਪੜ੍ਹੀ ਕਿ ਮਨਮੁਖ ਸੇਤੀ ਦੋਸਤੀ, ਉਹ ਸੁੱਖ ਕੇ ਪੁੱਛੇ ਮਿੱਤਰ।
ਬਾਬਾ ਜੀ ਕਹਿੰਦੇ ਨੇ, ਜੀਤ ਸਿੰਘ, ਬਾਣੀ ਦੱਸਦੀ ਆ, ਯਾਰੀ ਪਾਈ ਮਨਮੁਖਾਂ ਨਾਲ ਤੇ ਭਾਲਦਾ ਸੁੱਖ, ਸੁੱਖ ਨਹੀਂ ਮਿਲ ਸਕਦਾ। ਜੇ ਯਾਰੀ ਪਾਣੀ ਤੇ ਗੁਰਮੁਖਾਂ ਨਾਲ, ਮਹਾਂਪੁਰਖਾਂ ਨਾਲ ਤੇ ਗੁਰੂ ਨਾਲ, ਫਿਰ ਸੁੱਖ ਸਰੀਰ ਦੇ ਵੀ ਤੇ ਮਨ ਦੇ ਵੀ, ਆਤਮਾ ਦੇ ਮਿਲਣਗੇ। ਇੱਕ ਪੰਕਤੀ ਅੱਗੇ ਬਾਬਾ ਜੀ ਹੋਰ ਪੜ੍ਹੀ। ਬਾਬਾ ਜੀ ਕਹਿੰਦੇ ਹਾਂ, ਗੁਰੂ ਸਾਹਿਬ ਪਤਾ ਕੀ ਦੱਸਦੇ ਨੇ ਕਿ ਗੁਰਮੁਖ ਸਿਉ ਲਾਏ ਦੋਸਤੀ, ਸਤਿਗੁਰੂ ਸਿਉ ਲਾਏ ਚਿੱਤ, ਜਨਮ ਮਰਨ ਕਾ ਮੂਲੂ ਕਟੀਏ ਤਾਂ ਸੁਖ ਹੋਵੀ ਮਿੱਤ। ਇਹ ਬਾਬਾ ਮਾਨ ਸਿੰਘ ਮਹਾਂਪੁਰਖਾਂ ਨੇ ਉੱਥੇ ਬੈਠੇ, ਬਾਹਰ ਜੀਪ 'ਚ ਬੈਠੇ ਹੀ ਉਹ ਬਾਣੀ ਐ ਸੁਣ ਲੈਂਦੇ ਸੀ। ਸੋ ਐਸੇ ਸੀ ਧੰਨ ਬਾਬਾ ਮਾਨ ਸਿੰਘ ਜੀ, ਜਿਨ੍ਹਾਂ ਦੇ ਗੁਰਮੁਖ ਪਿਆਰਿਓ ਭਾਗਾਂ ਵਾਲੇ ਨੇ। ਆਪਾਂ ਸਾਰਿਆਂ ਨੂੰ ਬਹੁਤ ਕੀਰਤਨ ਸੁਣਿਆ ਤੇ ਯਤਨ ਕਰੀਏ, ਭਾਈ ਡਾਕਟਰ ਸਾਹਿਬ ਨੇ ਬੜਾ ਉਪਰਾਲਾ ਕੀਤਾ ਹੈ ਤੇ ਆਪਾਂ ਹੋਰ ਲਾਗੇ ਪਿੰਡਾਂ ਵਾਲੇ ਸਾਰੇ ਇਕੱਠੇ ਹੋ ਕੇ ਨਾ ਤੇ ਵਧੀਆ ਜਿਹੜਾ ਮਨਾਇਆ ਕਰੀਏ ਤੇ ਇਸ ਤੋਂ ਹੋਰ ਵਧੀਆ ਆਨੰਦ ਬਣੇਗਾ। ਆਓ ਇੱਥੇ ਦਾ ਫਤਿਹ ਬੁਲੰਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।